ਹੈਲੋ ਜੀ, ਸਤਿ ਸ੍ਰੀ ਅਕਾਲ ਫਰੈਂਡ, ਕੀ ਹਾਲ ਹੈ ਜੀ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਦੀ ਮੰਮੀ ਦਾ ਹਾਲ ਜੀ। ਤੇ ਮੇਰੀ ਮੰਮੀ ਦਾ ਹਾਲ ਬਹੁਤ ਬੁਰਾ ਹਾਲ ਹੈ, ਤੁਸੀਂ ਦੇਖੋ। ਦੇਖੋ ਜੀ ਤੁਹਾਡੀ Kirna bathinda.
ਸਤਿ ਸ਼੍ਰੀ ਅਕਾਲ ਜੀ ਫਰੈਂਡ, ਕੀ ਹਾਲ ਹੈ? ਮੇਰੇ ਮੰਦੇ ਹਾਲ ਆ ਜੀ। ਮੈਂ ਤਾਂ ਟੀਕੇ ਟੂਕੇ ਲਵਾ ਕੇ ਆਈ ਹਾਂ। ਦੇਖੋ ਮੇਰੇ ਐਕਸੀਡੈਂਟ ਹੋਇਆ ਜੀ ਮੇਰਾ ਬਹੁਤ ਭਾਰਾ ਉੱਥੇ ਰਾਮਪੁਰੇ, ਤੇ ਹਜੇ ਤੱਕ ਆਰਾਮ ਹੀ ਨਹੀਂ ਆਈ ਜਾਂਦਾ। ਗਿੱਟੇ ਗੁੱਟੇ ਦੇਖੋ ਜੀ,
ਗਿੱਟੇ ਸੁੱਜੇ ਪਏ ਜੀ ਸਾਰੇ।
ਪੈਰ ਦੇਖੋ, ਗੁਲ ਗੁਲਗੁਲੇ ਵਰਗੇ ਪੈਰ ਬਣੇ ਫਿਰਦੇ ਆ। ਇੱਥੇ ਸੱਟਾਂ ਜੀ, ਆਹ ਸਿਰ 'ਚ ਬਹੁਤ ਵੱਡੀ ਸੱਟ ਹੈ, ਇਹ ਬਾਹਲਾ ਦਰਦ ਕਰਦੀ ਆ। ਅੱਖਾਂ ਤੇ ਭਾਰ ਆਈ ਜਾਂਦਾ ਪੂਰਾ। ਰਾਤ ਵੀ ਵਿਚਾਰੇ ਨੇ ਇਹਨੇ ਰੋਟੀ ਰਾਟੀ ਬਣਾਈ ਸੀਗੀ, ਮੈਂ ਆਟਾ ਗੁੰਨਤਾ ਸੀ। ਹੁਣ ਵੀ ਝਾੜੂ ਝੂੜੂ ਦੇਖਦੇ ਆਂ, ਮੈਂ ਕੁਛ ਨਾ ਕੁਛ ਤਾਂ ਕਰੂੰਗੀ, ਐਂ ਤਾਂ ਮਾੜਾ ਮੋਟਾ ਕੰਮ ਤਾਂ ਮੈਂ ਕਰਾਉਂਗੀ, ਐਂ ਤਾਂ ਕੋਈ ਗੱਲ ਨਹੀਂ। ਤੇ ਇੱਕ ਡੀਪੂ ਵਾਲਾ ਪਰਚੀ ਨਹੀਂ ਕੱਟੀ ਜਾਂਦਾ, ਸਾਡੇ ਪਰਚੀਆਂ ਕੱਟੀ ਜਾਂਦੇ ਆ। ਮੈਂ ਕਹਿੰਦੀ ਕਣਕ ਤੇ ਪੈਸੇ ਲਾਉਣੇ ਪੈਣਗੇ, ਤੁਹਾਨੂੰ ਪਤਾ ਜਨਾਨੀ ਤਾਂ ਸੌ ਕੁਛ ਸੋਚਦੀ ਆ ਹਨਾ। ਹੁਣ ਚਾਰ ਗੱਟੇ ਮਿਲਣਗੇ, ਕਹਿੰਦੇ ਆ ਵੀ ਚਾਰ ਗੱਟੇ ਮਿਲਣਗੇ, ਤੇ ਹੁਣ ਉਹ ਛੱਡਣੇ ਥੋੜ੍ਹੀ ਆ। ਅਸੀਂ ਚਾਰ ਜੀ ਆ, ਦੋਨਾਂ ਭੈਣ ਭਰਾਵਾਂ ਦਾ ਤੀਹ ਤੀਹ ਕਿੱਲੋ ਇਹਨਾਂ ਦੀ ਮਿਲੂਗੀ, ਦੋਨਾਂ ਜੀਆਂ ਦੀ ਸਾਡੀ ਮਿਲੂਗੀ ਤੀਹ ਤੀਹ ਕਿੱਲੋ। ਤੇ ਹੁਣ ਸਾਡਾ ਕਾਰਡ ਹੀ ਨਹੀਂ ਫੜਿਆ ਵੇ, ਆਧਾਰ ਕਾਰਡ ਆ ਲਈ ਬੈਠੀ ਆ ਮੈਂ। ਮੋੜ ਤਾਂ ਡੀਪੂ ਵਾਲੇ ਨੇ ਕਹਿੰਦੇ ਅਸੀਂ ਤੜਕੇ ਕਾਰਡ ਜਮ੍ਹਾਂ ਕਰਾ ਲਏ ਜਿਨ੍ਹਾਂ ਦੇ, ਉਹਨਾਂ ਦੀ ਪਰਚੀ ਕੱਟਾਂਗੇ। ਜੇ ਕੋਈ ਮੇਰਾ ਭੈਣ ਭਰਾ ਡੀਪੂ ਵਾਲਾ ਹੈਗਾ, ਪਲੀਜ਼ ਮੇਰੀ ਪਰਚੀ ਕੱਟ ਦਿਓ। ਦੇਖੋ ਖੜਿਆ ਮੈਥੋਂ ਨਹੀਂ ਜਾਂਦਾ, ਬੈਠਿਆ ਮੈਥੋਂ ਨਹੀਂ ਜਾਂਦਾ। ਮੈਂ ਤੁਹਾਨੂੰ ਸੱਟ ਨਹੀਂ ਦਿਖਾ ਸਕਦੀ, ਮੇਰੇ ਇੱਕ ਤਾਂ ਸਿਰ 'ਚ ਆ,
ਇੱਕ ਪਿੱਛੇ
ਇੱਧਰ ਡੋਲੇ ਤੇ ਆ, ਆਹ ਬੈਕ ਤੇ ਆ, ਬਹੁਤ ਵੱਡੀ ਸੱਟ ਹੈ। ਕਿ ਤੁਸੀਂ ਕੱਲ ਇੰਸਟਾ ਤੇ ਵੀਡੀਓ ਦੇਖੀ ਹੋ?
ਬਾਕੀ ਮੇਰੇ ਕੋਲ ਕਾਲ ਬਹੁਤ ਆ ਰਹੀਆਂ ਵੀ ਕੀ ਹੋ ਗਿਆ ਤੁਹਾਡੀ ਮੰਮਾ ਨੂੰ।
ਪਰਚੀ ਨਹੀਂ ਕੱਟੀ, ਮੂੰਹ ਸੁੱਜਿਆ ਪਿਆ ਮੇਰਾ ਪੂਰਾ। ਬਾਕੀ ਦੱਸੂਗਾ ਬੱਬੂ ਤੁਹਾਨੂੰ,
ਮੈਂ ਕੀ ਦੱਸਾਂ, ਬੋਲ ਹੁਣ।
ਮੈਂ ਕੀ ਬੋਲਾਂ, ਦੱਸ ਦੇ ਤੂੰ। ਆ ਦੇਖੋ ਹੱਥ ਹੁੱਥ ਸਾਰੇ ਸੁੱਜੇ ਪਏ ਆ, ਬਹੁਤ ਜ਼ਿਆਦਾ ਸੁੱਜੇ ਹੋਏ ਆ।
ਹਾਂਜੀ, ਹੋਰ ਤੁਸੀਂ ਦੱਸੋ ਜੀ, ਸਾਰੇ ਜਿਹੜੇ ਠੀਕ ਹੋ?
ਤੁਸੀਂ ਦੁਆ ਕਰੋ ਮੇਰੇ ਵਾਸਤੇ, ਮੈਂ ਛੇਤੀ ਠੀਕ ਹੋਵਾਂ ਤੇ ਮੈਂ ਨਵੀਂ ਨਵੀਂ ਵੀਡੀਓ ਪਾਈਏ ਕੋਈ ਵਧੀਆ ਕੋਈ ਘੈਂਟ ਜਿਹੀ ਪਾਈਏ ਭਰਾਵੋ। ਮੇਰਾ ਤਾਂ ਆਪਦਾ ਨਹੀਂ ਮਨ ਕਰਦਾ। ਦੇਖੋ ਕਿੱਡਾ ਸੁੱਜਿਆ ਪਿਆ ਪਿੱਛੇ, ਦੇਖੋ ਮੇਰੇ ਕਿੱਡੀ ਸੱਟ ਲੱਗੀ ਹੋਈ ਹੈ
ਆ ਸਾਰਾ ਸੁੱਜਿਆ ਪਿਆ ਜੀ।
ਇੱਥੇ, ਸੱਟ ਲੱਗੀ ਹੋਈ ਹੈ ਫਰੈਂਡ ਮੇਰੇ ਬਹੁਤ ਜ਼ਿਆਦਾ।
ਹੋਰ ਦੱਸੋ ਜੀ, ਤੁਸੀਂ ਸਾਰੇ ਜਣੇ ਠੀਕ ਹੋ?
ਚੱਲ ਬਾਬਾ, ਜੇ ਤੇਰੇ ਬਾਬੂ ਦਾ ਫੋਨ ਆ ਗਿਆ ਫਿਰ ਸਾਰਾ ਕੰਮ ਵਿੱਚ ਹੀ ਰਖਾ ਭਾਜੇਗਾ ਤੂੰ ਤਾਂ।
ਕੋਈ ਨਾ, ਕਰ ਲੈਂਦੇ। ਬੋਲ ਪਾ ਹੁਣ।
ਤੇ ਅੱਖਾਂ ਤੇ ਹੀ ਭਾਰ ਆਈ ਜਾਂਦਾ, ਪਤਾ ਨਹੀਂ ਤਾਂ ਉਹ ਸੱਟ ਜੀ ਕਾਰਨ ਆਈ ਜਾਂਦਾ।
ਹਾਏ, ਤੇ ਬਾਕੀ ਮੈਂ ਦਿਖਾਉਂਦੀ ਤੁਹਾਨੂੰ ਇਹ ਕੀ ਕੀ ਕੰਮ ਕਰਦਾ। ਚੱਲ ਵੀ ਚੱਕ ਝਾੜੂ ਜੀ ਫਰੈਂਡ, ਤੇ ਆ ਦੇਖ ਲਓ, ਲੱਗ ਗਿਆ ਮੁੰਡਾ ਵਿਚਾਰਾ ਝਾੜੂ ਕੱਢਣ। ਤੇ ਮੈਨੂੰ ਲੜਦਾ ਹੀ ਰਹਿੰਦਾ ਇਹ, ਤੂੰ ਆਏਂ ਨਹੀਂ ਕਰਦੀ, ਤੂੰ ਆਏਂ ਨਹੀਂ ਕਰਦੀ। ਤੇ ਮੈਂ ਕੀ ਕਰਾਂ, ਤੁਹਾਡੇ ਸਾਹਮਣੇ ਹੈ ਜੀ। ਮੇਰੇ ਤੋਂ ਜਿੰਨਾ ਕੁ ਹੁੰਦਾ ਮੈਂ ਕਰੂੰਗੀ, ਹਨਾ। ਤੁਹਾਨੂੰ ਵੀ ਪਤਾ ਹੀ ਜਦੋਂ ਬੰਦੇ ਦਾ ਚਿੱਤ ਹੀ ਨਾ ਠੀਕ ਹੋਵੇ ਕਿ ਨਹੀਂ। ਤੇ ਉਹੀ ਪੈਸੇ ਲੱਗੀ ਜਾਂਦੇ ਆ ਉੱਤੇ। ਆਏ ਵੇਲੇ ਡਾਕਟਰ ਕਿੰਨੇ ਪੈਸੇ ਲੈ ਲੈਂਦਾ ਟੀਕੇ ਟਾਕੇ ਲਵਾਉਣ ਦੇ। ਆ ਗਿਆ ਮੈਸੇਜ।
ਨਾ, ਉਹਨਾਂ ਮਿਸ ਕਾਲ ਆਈ ਆ।
ਕਿਹਦੀ?
ਦਿੱਤਿਆ ਸੀ।
ਬਾਬੂ ਦੀ ਮਿਸ ਕਾਲ ਆਈ ਹੈ। ਰਾਤ ਕਰਨਾ ਜਿਹਦਾ ਉਹ ਸੀਗਾ ਬੱਡੇ, ਤੇ ਦੇਖੋ ਫਿਰ ਰਾਤ ਕਿੰਨਾ ਝੱਖੜ ਝੋਲਾ, ਬੁਰੇ ਹਾਲ।
ਉਹ ਦਿਲ ਦਿਲ ਤੋੜ ਦਈਏ, ਪਰ ਜਿੱਤਦਾ ਟੀਮ ਕਦੇ ਤੋੜਿਆ।
ਅੱਜ ਤਾਂ ਕੁੜੀ ਵੀ,
ਹਾਂਜੀ, ਤੁਸੀਂ ਵੀ ਕਰਿਆ ਕਰੋ ਜੀ ਘਰੇ ਕੰਮ ਮੁੰਡਿਓ, ਮੈਂ ਤਾਂ ਕਰਦਾ ਹੀ ਐ।
ਤੂੰ ਵੀ ਤਾਂ ਹੁਣ ਹੀ ਕਰਨ ਲੱਗਿਆ ਜਦੋਂ ਦੀ ਮੇਰਾ, ਹੁਣ ਤਾਂ ਤੂੰ ਜ਼ਿਆਦਾ ਲੱਗ ਗਿਆ ਕਰਨ।
ਅੱਜ ਉਹਦੀ ਮੇਰੀ ਪੈਂਚਰ ਹੋਈ ਨੇ।
ਮਾਰਨਾ ਅੱਧਾ ਪੈਂਚਰ ਦਾ।
ਉਹ ਦਿਲ ਦੁਲ ਤੋੜ ਦਈਏ।
ਹੁਣ ਦੇਖੋ, ਇੱਕ ਪਰਚੀ ਵਾਲੇ ਨੂੰ ਫੋਨ ਕੀਤਾ ਗਾ, ਜੇ ਕੱਟੂਗਾ ਤਾਂ ਫੋਨ ਕਰੂਗਾ ਤਾਂ ਬਾਈ। ਮੈਂ ਦੱਸਿਆ ਉਹਨੂੰ ਮਜਬੂਰੀ ਆਪਦੀ, ਮੈਂ ਭਰਾਵਾ ਦੇਖ ਲਓ, ਜੇ ਕੱਟ ਦੇਂਗਾ ਤਾਂ ਦੇਖ ਲੈ, ਮਰਜ਼ੀ ਹੈ ਤੇਰੀ। ਮੈਂ ਉਹਦਾ ਫੋਨ ਹੀ ਉਡੀਕੀ ਜਾਂਦੀ ਹਾਂ। ਤੇ ਮੈਂ ਮਾਤਾ ਕਾਲੀ ਨੂੰ ਵਿਚਾਰੀ ਨੂੰ ਕਿਹਾ ਹੋਇਆ, ਮਾਤਾ ਵੀ ਮੈਨੂੰ ਫੋਨ ਕਰਦੇ ਬੰਦਾ ਵੀ ਆ ਜਾ ਭਾਈ ਫਲਾਣੇ ਥਾਂ ਪਰਚੀ ਕੱਟੀ ਜਾਂਦੇ ਆ, ਵੀ ਚੱਲ ਮੇਰੀ ਇੱਕ ਕੱਟੀ ਜਾਵੇ ਯਾਰ। ਮੈਂ ਤੁਹਾਨੂੰ ਪਤਾ ਕ ਇਹ ਜ਼ਰੂਰੀ ਆ ਹਨਾ ਪਰਚੀ ਕਟਾਉਣੀ। ਤੇ ਆਪਾਂ ਫੋਨ ਉਡੀਕੀ ਜਾਂਦੇ ਹਾਂ ਬਾਈ ਦਾ। ਮਾਤਾ ਨੂੰ ਕਹਿੰਦੇ ਹਾਂ, ਅਰਦਾਸ ਬੇਨਤੀ ਕਰਦੇ ਆ, ਮਾਤਾ ਬੰਦਾ ਫੋਨ ਕਰਦੇ ਆ ਆਪਾਂ ਨੂੰ ਡਿਪੂ ਵਾਲਾ ਵੀ ਆ ਜਾਓ ਭਾਈ ਫਲਾਣੇ ਡਿਪੂ ਤੇ ਆ ਜਾ ਭਾਈ ਪਰਚੀ ਕਟਾ ਲਓ।
ਵੀ ਪਰਚੀ ਕਟਾ ਲਿਓ।
ਉਹ ਪਤਾ ਗੱਲ ਕੀ ਆ ਫਰੈਂਡ, ਤੁਹਾਨੂੰ ਪਤਾ ਹੀ ਆ ਹਨਾ ਵੀ ਗਰੀਬ ਬੰਦੇ ਨੂੰ ਆਹੀ ਬਹੁਤ ਹੁੰਦਾ ਗਾ। ਹੁਣ ਚਾਰ ਗੱਟੇ ਕਹਿ ਰਹੇ ਆ ਵੀ ਤੀਹ ਤੀਹ ਕਿੱਲੋ ਮਿਲਣਗੇ, ਇੱਕ ਜਾਣੇ ਦਾ ਤੀਹ ਕਿੱਲੋ, ਪੰਦਰਾਂ ਕਿੱਲੋ ਕਿੰਨਾ ਹੁੰਦਾ, ਤੀਹ ਕਿੱਲੋ ਹੁੰਦਾ ਕਿੰਨਾ। ਤੇ ਸਾਨੂੰ ਆਪਾਂ ਨੂੰ ਹੁਣ ਲਾਲਚ ਤਾਂ ਹੋ ਹੀ ਜਾਂਦਾ ਜੀ। ਤੇ ਸਰਕਾਰ ਕੰਨੋਂ ਚੀਜ਼ ਮਿਲੀ ਜਾਂਦੀ ਹੈ ਤੇ ਆਪਾਂ ਕਾਹਦੇ ਵਾਸਤੇ ਉਹ ਕਰਨੀ ਆ, ਤਾਂ ਕਹਿ ਰਹੀ ਹਾਂ ਮੈਂ।
ਹਾਂਜੀ।
ਤੇ ਬੜਿਆਂ ਨੂੰ ਹੁਣ ਰੜਕੂ ਮਿੱਤਰਾ ਥਾਪੀ ਤੇਰੀ ਵੇ।
ਅੱਛਾ,
ਹੈਂ
ਹੁਣ ਤੂੰ ਪਤਾ ਕੀ ਕਰਨਾ?
ਹੂੰ
ਹੁਣ ਤੂੰ ਤਰ ਚਾਹ,
ਮੇਰੇ ਤੋਂ ਤਾਂ ਆ ਵੀ ਮੇਰੇ ਪੈਰ ਦੇਖ ਮਰਨਿਆ।
ਤੂੰ ਚਾਹ ਤਰ ਆ ਵਧੀਆ ਜੀ, ਐ ਪਹਿਲੀ ਕੁੱਟ ਜਾ ਕੇ ਸਿੱਧੀ ਗਿੱਟਿਆਂ ਦੇ ਵਿੱਚ ਵੱਜੇ।
ਹੂੰ ਚੱਲ ਠੀਕ ਆ ਫਰੈਂਡ, ਫਿਰ ਤੁਹਾਨੂੰ ਦਿਖਾਉਂਦੇ ਵੀ ਬੱਬੂ ਹੋਰ ਕੀ ਕੀ ਰਸੋਈ 'ਚ ਕਰਦਾ। ਹਾਂਜੀ ਫਰੈਂਡ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਵਿਚਾਰੇ ਬੱਬੂ ਦੇ ਸਿਰ ਤੇ ਹੀ ਆ ਸਾਰਾ ਕੁਝ। ਦੇਖੋ ਮੈਂ ਕੀ ਕਰਾਂ ਜੀ, ਮੇਰਾ ਤਾਂ ਇਹਨੂੰ ਪਤਾ ਹੀ ਇਹੀ ਵਿਚਾਰਾ ਦਵਾਈ ਦਵਾਈ ਦਵਾ ਕੇ ਲਿਆਇਆ, ਬਲੱਡ ਬਲੂਡ ਚੈੱਕ ਕਰਾ ਕੇ। ਮੇਰਾ ਮੇਰੇ ਘਰ ਵਾਲਾ ਤਾਂ ਕਹਿੰਦਾ ਮੈਨੂੰ ਤਾਂ ਸੰਗ ਲੱਗਦੀ ਹੈ, ਕਹਿੰਦਾ ਤੇਰੇ ਨਾਲ ਜਾਂਦੇ। ਤੇ ਉਹ ਵੈਸੇ ਘਰ ਦੇ ਕੰਮ ਕੁੰਮ ਤਾਂ ਕਰਾ ਕਰੂ ਦਿੰਦੇ ਆ ਇਹ, ਐਡੀ ਗੱਲ ਨਹੀਂ ਹੈਗੀ ਗੀ, ਪਰ ਫੇਰ ਵੀ ਹਨਾ। ਬੋਲ ਬਾਈ ਕੁਛ।
ਹਾਂਜੀ, ਆਹ ਦੇਖੋ, ਲੱਗੀ ਡਿਊਟੀ, ਲਾ ਡਿਊਟੀ ਲੱਗ ਗਿਆ ਮੈਂ ਆਪਦੀ ਭਾਂਡੇ ਮਾਂਜਣ ਤੇ,
ਕੀ ਕਰਦੇ?
ਭਾਂਡੇ ਮਾਂਜਣ ਤੇ।
ਮੁੰਡਾ ਸਾਡਾ ਸੋਹਣਾ ਫਰੈਂਡ, ਰਿਸ਼ਤਾ ਰੁਸ਼ਤਾ ਕਰਾ।
ਸਾਡੀ ਰੱਬ ਨੇ ਡਿਊਟੀ ਲਾਈ ਐ ਰਸੋਈ ਵਿੱਚ ਭਾਂਡੇ ਮਾਂਜਣ ਦੀ।
ਹੂੰ
ਕਿਉਂ?
ਉਹਨਾਂ ਨੇ ਕੋਈ ਕੋਈ ਮੇਰੀਆਂ ਭੈਣਾਂ ਇੰਨੀਆਂ ਦੇਖ ਲਾ ਵੇਂਦੀਆਂ ਬਲੌਗ, ਕੋਈ ਨਹੀਂ ਕਹਿੰਦੀਆਂ ਵੀ Kirna ਰਿਸ਼ਤਾ ਕਰਾ ਦਿੰਦੇ ਆ, ਚੱਲ ਕੋਈ ਗੱਲ ਨਹੀਂ, ਮੁੰਡਾ ਸੋਹਣਾ, ਮੁੰਡਾ ਸੋਹਣਾ ਤੁਹਾਡਾ।
ਹੋਰ ਜੀ, ਹੋਰ?
ਆ ਡੱਬੇ ਵੇਖੀ ਫਾਲਤੂ ਇੱਥੇ ਰੱਖ ਰੱਖਿਆ ਬਾਬੂ, ਸਾਰੇ ਉਹ ਜਾਲੀ 'ਚ ਰੱਖਣ ਵਾਲੇ ਆ। ਕੋਈ ਹਾਲ ਆ ਦੋਸਤੋ? ਬੜਾ ਬੁਰਾ ਹਾਲ ਹੋਇਆ ਪਿਆ ਮੇਰਾ। ਟੀਕੇ ਜੇ ਨਾਲੋਂ ਥੋੜਾ ਜਿਹਾ ਦਰਦ ਦੁਰਦ ਜਿਹਾ ਹਟ ਜੇ ਨਾ, ਬਸ ਉਹ ਆ। ਬੋਲ, ਦੰਦ ਕੱਢੀ ਜਾਂਦਾ ਦੇਖ ਲਓ ਫਰੈਂਡ।
ਹਾਂਜੀ,
ਉਹ ਵਾਲ ਪੇਪਰ ਵਾਲਾ ਦਾ ਨੰਬਰ ਕਿੱਥੋਂ ਮਿਲੂਗਾ?
ਉਹ ਇੱਥੇ ਆ ਯਾਰ, ਆਪਣਾ ਪਰਸਰਾ ਵਾਲਾ ਪੁੱਲ ਨਹੀਂ ਜਿਹੜਾ, ਉੱਥੇ ਆ।
ਹਾਂ, ਪੈਸੇ ਕੀ ਪਤਾ ਕਿੰਨੇ ਕੁ ਲੈਣਗੇ।
ਇੱਕ ਰੂਮ ਦਾ ਹੋਊਗਾ ਤਿੰਨ ਚਾਰ ਹਜ਼ਾਰ ਰੁਪਏ।
ਬਸ ਸ਼ਟਰ ਜਿਹਾ ਲਵਾ ਲਗੇ ਉਧਰ, ਫਿਰ ਆਪਾਂ ਉਹ ਬੈਠ ਕੇ ਤਿਆਰ ਕਰਦੇ ਆ ਬਹਿਣ ਉੱਠਣ ਨੂੰ।
ਤੂੰ ਤਾਂ ਮੇਰੇ ਭਾਂਡੇ ਮਾਂਜ ਕੇ ਸੁੱਟੀ ਜਾਂਦਾ,
ਹੈ
ਭਾਂਡੇ ਮਾਂਜ ਕੇ ਸੁੱਟੀ ਜਾਂਦਾ।
ਕੀ ਕਰੀਏ, ਭਾਂਡੇ ਮਾਂਜਣੇ ਆਪਾਂ ਹੋਰ।
ਚਲੋ ਠੀਕ ਆ ਫਰੈਂਡ, ਫਿਰ ਤੁਹਾਨੂੰ ਰਸੋਈ ਹੁਣ ਸਾਫ਼ ਕਰਕੇ ਦਿਖਾਉਨੇ ਆ, ਠੀਕ ਆ, ਵੀ ਕਿੱਡੀ ਕੁ ਸਾਫ਼ ਹੁੰਦੀ ਆ। ਹਾਂਜੀ ਫਰੈਂਡ, ਦੇਖੋ ਤੇ ਫਿਰ ਰਸੋਈ ਸਾਫ਼ ਕਰਤੀ ਮੁੰਡੇ ਨੇ ਵਿਚਾਰੇ ਨੇ। ਇਹ ਦੇਖੋ ਸਿੰਕ ਸ਼ੁੰਕ ਹੁਣ ਬਾਹਰ ਵਾਸ਼ ਬੇਸਿਨ ਤੇ ਲੱਗਿਆ ਹੋਇਆ, ਸਾਰਾ ਕੁਝ ਵਧੀਆ ਕਰ ਗਿਆ। ਤੁਹਾਨੂੰ ਮੈਂ ਕਿਹਾ ਸੀ ਨਾ, ਮੈਂ ਰਸੋਈ ਸਾਫ਼ ਕਰਕੇ ਫਿਰ ਦਿਖਾਵਾਂਗੇ ਤੁਹਾਨੂੰ।
ਕਹਿੰਦੇ ਸੀ ਕਿ ਗੱਡਾ ਖੜੂ, ਫਿਰਦੇ ਆ ਗੱਡੀਆਂ 'ਚ ਬਹਿਣ ਨੂੰ।
ਪੋਚਾ ਤਾਂ ਲਾਣਾ, ਮਿੱਟੀ ਬਹੁਤ ਆ ਬੱਬੂ।
ਨਾ ਨਾ ਪੋਚਾ ਪਾਚਾ।
ਓ ਪੋਚਾ ਤੋਂ ਬਿਨਾਂ ਕੋਈ ਘਰ ਸੋਹਣਾ ਲੱਗੂਗਾ?
ਕਹਿੰਦੇ ਸੀ ਕਿ ਗੱਡਾ ਖੜੂ, ਹੁਣ ਫਿਰਦੇ ਆ ਗੱਡੀਆਂ 'ਚ ਬਹਿਣ ਨੂੰ। ਹਾਂਜੀ, ਆ ਸਾਰਾ ਕੰਮ ਦੇਖੋ ਮੈਂ ਕੀਤਾ, ਭਾਂਡੇ ਮਾਰੇ ਆ, ਮਾਂਜੇ, ਝਾੜੂ ਮਾਰਿਆ, ਆਣ ਵਾਸ਼ ਵਾਸ਼ ਧੋ ਰਿਆ। ਫਿਰ ਮੈਂ ਪੋਚਾ ਲਾਉਂਗਾ ਜੀ ਆ ਫਰਨੈਲ ਪਾ ਕੇ। ਕਹਿੰਦੇ ਸੀ ਕਿ ਗੱਡਾ ਖੜੂ,
ਆਹ ਦੇਖੋ, ਅਜੇ ਵੀ ਇੱਥੇ ਮਿੱਟੀ ਮੁੱਟੀ ਬਹੁਤ, ਇਹ ਵੀ ਸਮਾਰਨੀ ਆ।
ਸਾਲੇ ਫਿਰਦੇ ਆ ਗੱਡੀਆਂ 'ਚ ਬਹਿਣ ਨੂੰ। ਹਾਂਜੀ ਮੁੰਡਿਓ, ਕੰਮ ਕਰ ਲਿਆ ਕਰੋ ਘਰੇ,
ਉਹ ਕਰ ਆਉਂਦੇ ਅਗਲੇ ਜਦੋਂ ਮੰਮੀ ਢਿੱਲੀ ਹੁੰਦੀ ਉਹਨਾਂ ਦੀ।
ਕੋਈ ਨਹੀਂ ਕਰਾਂਦਾ, ਮੈਨੂੰ ਪੁੱਛ ਕੇ ਦੇਖ,
ਕਿਉਂ ਨਹੀਂ ਕਰਾਉਂਦੇ?
ਕਿਉਂਕਿ ਨੱਬੇ ਪਰਸੈਂਟ ਜਿਹੜੇ ਮੁੰਡੇ ਆ ਸਾਰੇ ਮੇਰੇ ਨਸ਼ਿਆਂ 'ਚ ਪਏ ਹੋਏ ਆ। ਦਸ ਪਰਸੈਂਟ ਮੁੰਡੇ ਇਹੋ ਜਿਹੇ ਆ ਜਿਹੜੇ ਕਿ ਸਹੀ ਆ। ਇੱਕ ਮਿੰਟ। ਕਹਿੰਦੇ ਸੀ ਕਿ ਗੱਡਾ ਖੜੂ, ਸਾਲੇ ਫਿਰਦੇ ਆ ਗੱਡੀਆਂ 'ਚ ਬਹਿਣ ਨੂੰ। ਹਾਂ ਦੱਸਿਓ ਫਿਰ ਕਮੈਂਟ ਕਰਕੇ, ਸਫਾਈ ਵਧੀਆ ਕੀਤੀ ਆ ਫਿਰ ਅੱਜ ਬੱਬੂ ਨੇ।
ਮਰਨੇ ਬੋਰਡ 'ਚ ਨਾ ਤੂੰ ਪਾਣੀ ਪੂਣੀ ਪਾ ਦੀ,
ਆ ਵੀ ਪਾਉਂਗਾ ਪਾਣੀ,
ਮੋਟਰ ਚਲਾ ਕੇ ਪੈਪ ਨਾ ਮਾਰ ਦੇ ਬਸ।
ਹਟ ਜਾ। ਕਹਿੰਦੇ ਸੀ ਕਿ ਗੱਡਾ ਖੜ ਜੂ, ਮਾਰਾਂਗੇ ਪੈਪ ਨਾਲ।
ਰਾਤ ਬਹੁਤ ਮਿੱਟੀ ਆਈ ਹੈ ਫਰੈਂਡ ਘਰੇ, ਬਹੁਤ ਜ਼ਿਆਦਾ ਮਿੱਟੀ।
ਆ ਸ਼ੀਸ਼ੇ ਤੇ ਉਹਦੇ ਦਾਗ ਪਏ ਹੋਏ ਆ।
ਤੇ ਤੁਹਾਨੂੰ ਅਸੀਂ ਅੱਜ ਤੁਹਾਨੂੰ ਅੱਜ ਅਸੀਂ ਫਰੈਂਡ ਆਪਦੀ YouTube ਦੀ ਪਹਿਲੀ ਕਮਾਈ ਵੀ ਦਿਖਾਵਾਂਗੇ, ਤੁਹਾਡੇ ਤੋਂ ਕੋਈ ਲੁਕੋ ਨਹੀਂ ਰੱਖਦੇ। ਅੱਜ ਤੁਹਾਨੂੰ ਦਿਖਾਈ ਦੇਣੀ ਆ ਅੱਜ ਵਾਲੇ ਬਲੌਗ 'ਚ। ਤੇ
ਉਹ ਤੁਸੀਂ ਕਮੈਂਟ ਕਰਕੇ ਕਹਿ ਰਹੇ ਸੀਗੇ ਜੋ ਜੀ ਮੇਰਾ ਰਿਸ਼ਤਾ ਨਹੀਂ ਹੋਇਆ, ਮੇਰੀ ਮੰਮੀ ਦੀ ਪਹਿਲੀ ਕਮਾਈ ਆਈ ਆ।
ਰਿਸ਼ਤਾ ਨਹੀਂ ਹੋਇਆ ਜੀ, ਆਪਣੀ YouTube ਦੀ ਪਹਿਲੀ ਕਮਾਈ ਆਈ ਆ ਫਰੈਂਡ, ਉਹ ਮੈਂ ਤੁਹਾਨੂੰ ਹੁਣ ਦਿਖਾਉਂਗੀ।
ਸਾਨੂੰ ਪਤਾ।
ਬਸ ਇਹਨੂੰ ਬੱਬੂ ਨੂੰ ਪੋਚੇ ਲਾਉਣ ਦੇ, ਕਿਉਂਕਿ ਘਰ ਦੇ ਵਿੱਚ ਲక్ష్ਮੀ ਨਾ ਸਫਾਈ ਤੇ ਹੀ ਆਉਂਦੀ, ਜਿੱਥੇ ਸਫਾਈ ਹੋਊਗੀ ਉੱਥੇ ਹੀ ਲక్ష్ਮੀ ਆਊਗੀ। ਠੀਕ ਆ ਜੀ। ਤੇ ਅੱਜ ਮੈਂ ਮੇਰੇ ਮਨ ਦੇ ਵਿੱਚ ਸੀ ਕਈ ਦਿਨਾਂ ਦੀ, ਮੈਂ ਕਿਹਾ ਮੈਂ ਦਿਖਾਉਣੀ ਆ ਯਾਰ ਮੈਂ, ਕਿਉਂਕਿ ਉਹ ਤੁਹਾਡੇ ਪਿਆਰ ਦੇ ਸਦਕੇ ਹੀ ਮੇਰੇ ਮੈਨੂੰ ਉਹ ਹੋਇਆਗਾ, ਮਿਲੀ ਹੈਗੀ। ਜੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਸਤਿਕਾਰ ਦਿੱਤਾ ਹਨਾ, ਤੇ ਮੈਂ ਤੁਹਾਨੂੰ ਦਿਖਾਉਂਗੀ ਆਪਦੀ ਪਹਿਲੀ YouTube ਦੀ ਕਮਾਈ ਫਰੈਂਡ। ਬਹੁਤ ਵਧੀਆ ਮੈਨੂੰ, ਮੇਰੇ ਦੇਖੋ ਬੁਰਾ ਹਾਲ ਆ, ਦੇਖੋ ਫਰੈਂਡ, ਮੇਰੇ ਨਾ ਅੱਖਾਂ ਸੱਟ ਲੱਗੀ ਹੋਈ ਆ ਸਿਰ 'ਚ ਮੇਰੇ, ਉਹਦੇ ਕਰਕੇ। ਤੇ ਮੈਂ ਤੁਹਾਨੂੰ ਦਿਖਾਉਂਗੀ, ਬੱਬੂ ਨੂੰ ਪੋਚੇ ਲਾ ਲੈਂਦੇ ਤੇ ਫਿਰ ਅਸੀਂ ਤੁਹਾਨੂੰ ਬਹਿ ਕੇ ਮਾਂ ਪੁੱਤ ਦੋਨੇ YouTube ਦੀ ਪਹਿਲੀ ਕਮਾਈ ਸਾਡੀ ਦਿਖਾਵਾਂਗੇ ਫਰੈਂਡ। ਫਰੈਂਡ ਜਿਹੜਾ ਕਹਿੰਦਾ ਸੀ ਮੈਂ ਨਹੀਂ ਲਾਉਂਦਾ ਪੋਚੇ, ਦੇਖ ਇੱਧਰ ਚੱਕ ਤੇ ਫੱਟੇ ਅੱਜ, ਕਮਾ ਦੇ ਕਮਾ ਦੇ। ਫਰੈਂਡ ਇਹ ਘਰ ਇਸੇ ਦਾ, ਮੇਰਾ ਤਾਂ ਹੈ ਨਹੀਂਗਾ, ਤੁਹਾਨੂੰ ਪਤਾ ਹੀ ਆ। ਮੇਰੀ ਤਾਂ ਹੁਣ ਆਈ ਨਹੀਂ ਪਤਾ ਵੀ ਕਿੱਦੇ ਫੂਕ ਨਿਕਲ ਜਾਣੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਬਾਰੇ। ਠੀਕ ਹੈ ਜੀ। ਤੇ ਕਰੂਗਾ ਵਧੀਆ ਰਹੂਗਾ। ਮੈਂ ਕੀ ਕਰਾਂ ਹੁਣ, ਮੇਰੇ ਤੋਂ ਮੇਰੇ ਤੋਂ ਸੱਟਾਂ ਬਹੁਤ ਲੱਗੀਆਂ ਹੋਈਆਂ, ਮੇਰੇ ਤੋਂ ਨਹੀਂ ਹੁੰਦਾ ਭਾਈ। ਲੜਾਈ ਲੜੂਈ ਕਰਕੇ ਲੱਗਿਆ, ਇਹ ਕਿਹੜਾ ਸੌਖਾ ਹੀ ਲੱਗ ਗਿਆ ਸੀਗਾ। ਚੱਲ ਚੱਲ, ਸਾਫ਼ ਰੱਖਣਾ ਚਾਹੀਦਾ ਘਰ। ਤੇ ਫਰੈਂਡ ਅੱਜ ਆਪਾਂ ਤੁਹਾਨੂੰ ਆਹ ਦੇਖੋ, ਮੇਰਾ ਮੁੰਡਾ ਸਫਾਈ ਬਹੁਤ ਰੱਖਦਾ, ਤਾਂ ਇਹ ਤਾਂ ਫਿਰ ਲక్ష్ਮੀ ਆਪਣੇ ਘਰੇ ਆ ਗਈ।
ਕਹਿੰਦੇ ਸੀ ਕਿ ਗੱਡਾ ਖੜਜੂ ਸਾਲੇ ਫਿਰਦੇ ਆ।
ਹੁਣ ਸਾਲੇ ਪੋਚਾ ਫਿਰਦੇ ਲਵਾਉਣ ਨੂੰ। ਝਾੜਤਾ ਸੀਗਾ ਵੇ, ਝਾੜਾ ਚੜਾਈ ਤਾਂ ਕੀਤੀ ਆ।
ਆਹੋ, ਯੈਸ ਯੈਸ, ਬਹੁਤ ਚੜਾ ਚੜਾਈ ਕਰਕੇ ਫੇਰ ਹੀ ਜਾਏਗਾ ਬੱਚਾ।
ਮਿੱਟੀ ਬਹੁਤ ਸੀਗੀ, ਮਿੱਟੀ ਬਹੁਤ ਸੀਗੀ। ਆਹ ਮਿੱਟੀ ਆ ਜਿਹੜੀ ਚੈਂ ਚੈਂ ਕਰਦੀ ਹੋਈ।
ਮਾਰਦਾ ਜੀ ਵਧੀਆ ਪੋਚਾ, ਦੱਸਿਓ ਜਿਹਨੇ ਪੋਚਾ ਲਵਾਉਣਾ ਹੈ।
ਬੱਬੂ ਨਾਲ ਕੰਟੈਕਟ ਕਰੋ।
ਤੇ ਬੱਬੂ ਨਾਲ ਕੰਟੈਕਟ ਕਰੋ।
ਨੰਬਰ ਬੱਬੂ ਦਾ ਬਾਇਓ ਤੇ ਦਿੱਤਾ ਹੋਇਆ।
ਉਹ ਆਇਆ ਨਾ ਦੱਸਿਆ ਕਰੋ ਭਰਾਵਾ।
ਕਿਆ? ਬਸ
ਵਿਹਲੇ ਆ ਭੈਣ, ਫੋਨ ਹੁਣ ਫੜੇ ਜਾਂਦੇ ਆ।
ਆਏ ਨਹੀਂ ਕਹੀਦਾ ਹੁੰਦਾ, ਕੋਈ ਨਾ।
ਕਹਿੰਦੇ ਸੀ ਕਿ ਗੱਡਾ ਖੜ ਜੂ, ਸਾਲੇ ਫਿਰਦੇ ਆ ਗੱਡੀਆਂ 'ਚ ਬਹਿਣ ਨੂੰ।
ਨਾਲ ਦੀ ਨਾਲ ਉਹ ਲਾ ਦੇ ਨਾ, ਪੱਖੇ ਲਾ ਦੇ, ਪੱਖੇ ਨਾਲ ਸੁੱਕੀ ਜਾਊ। ਹੁਣ ਇਹਦੇ ਨਾਲ, ਇਹਦੇ ਇੰਨੇ ਨਾਲ ਹੀ ਸਾਫ਼ ਲੱਗਣ ਲੱਗ ਗਿਆ। ਬਸ ਹੁਣ ਇੱਕ ਕਮਰਾ ਤੇ ਰਸੋਈ ਰਹਿ ਗਿਆ ਫਰੈਂਡ। ਸਾਡੇ ਕਿਹੜਾ ਬਾਹਲੇ ਕਮਰੇ ਆ, ਦੋ ਕਮਰੇ ਆ, ਇੱਕ ਰਸੋਈ ਆ, ਦੋ ਬਰਾਂਡੇ ਆ ਤੇ ਇੱਕ ਬੈਠਕ ਆ ਉਹ ਰਾਹ ਤੇ। ਆਪਣੇ ਕਿਹੜਾ ਕੋਈ ਬਾਹਲੀ ਜਗ੍ਹਾ ਹੋਵੇ ਵੀ ਜਿਹੜਾ ਬਾਹਲਾ ਚਿਰ ਲੱਗਦਾ। ਇਹ ਤਾਂ ਇਹਨੇ ਇੰਨਾ ਟਾਈਮ ਲਾਤਾ, ਇਹ ਬਾਹਲੀ ਸਫਾਈ ਨਾਲ ਕਰਦਾ ਥੋੜ੍ਹਾ ਜਿਹਾ। ਮੈਂ ਤਾਂ ਹੁਣ ਨੂੰ ਨਿਬੇੜ ਦਿੰਦੀ ਕੰਮ ਕਰਦੀ ਤਾਂ। ਪੱਖੇ ਛੱਡ ਤੇ ਆਵੇ ਆਪਾਂ ਦੋਨੇ। ਦੇਖੋ ਫਰਸ਼, ਉਹ ਦੇਖ, ਉਹ ਦੇਖ ਬਿਮਾਰੀ। ਇਹ ਹੈ ਜੀ ਮੇਰੀ ਮਾਤਾ ਦਾ ਕਮਰਾ। ਮੈਂ ਮਾਤਾ ਦਾ ਮੰਦਿਰ ਤਾਂ ਨਹੀਂ ਦਿਖਾ ਸਕਦੀ ਤੁਹਾਨੂੰ। ਤੇ
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਚਲੋ ਠੀਕ ਆ ਫਰੈਂਡ, ਦਿਖਾਉਂਦੇ ਫਿਰ ਤੁਹਾਨੂੰ YouTube ਦੀ ਕਮਾਈ।
ਕਿਸ ਚੀਜ਼ ਦੀ?
ਦੇਖੋ ਫਰੈਂਡ, ਆਪਣੀ YouTube ਦੀ ਪਹਿਲੀ ਕਮਾਈ ਤੁਹਾਡੇ ਪਿਆਰ ਦੇ ਸਦਕੇ ਫਰੈਂਡ। ਤੇ ਆਪਾਂ ਇਹ ਮਾਤਾ ਕਾਲੀ ਨੂੰ ਮੈਂ ਬਹੁਤ ਜ਼ਿਆਦਾ ਮੰਨਦੀ ਆ। ਆਪਾਂ ਜੀ ਉਹਦਾ ਲੰਗਰ ਚਲਾਵਾਂਗੇ ਪਹਿਲਾਂ, ਫੇਰ ਕੋਈ ਘਰ ਦੇ ਵਿੱਚ ਪੈਸਾ ਇਸਤੇਮਾਲ ਕਰਾਂਗੇ ਫਰੈਂਡ। ਤੇ ਇਹ ਹੈ ਜੀ ਮੇਰੀ YouTube ਦੀ ਪਹਿਲੀ ਕਮਾਈ ਤੇ ਇਹ ਤੁਹਾਡਾ ਸਾਰਿਆਂ ਦਾ ਪਿਆਰ ਆ ਫਰੈਂਡ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ YouTube ਤੇ, ਮੇਰੇ ਬਲੌਗ ਦੇਖੇ, ਮੇਰੀ ਬਕਵਾਸ ਸੁਣੀ ਤੁਸੀਂ ਸਾਰਿਆਂ ਨੇ, ਤੇ ਮੈਨੂੰ ਤੁਸੀਂ ਇੰਨਾ ਪਿਆਰ ਦਿੱਤਾ। ਤੇ ਫਿਰ ਪਿਆਰ ਦੇ ਸਦਕੇ ਸਾਲ ਹੋ ਗਿਆ ਸੀ ਮੱਥਾ ਮਾਰਦੀ ਨੂੰ ਜੀ, ਤੇ ਅੱਜ ਮੇਰੇ ਹੱਥ 'ਚ ਇਹ ਨੋਟ ਆ ਸਿਰਫ ਤੁਹਾਡੇ ਕਰਕੇ ਜੀ। ਤੇ ਮੈਂ ਤੁਹਾਡੇ ਤੋਂ ਲੁਕੋ ਨਹੀਂ ਰੱਖ ਸਕਦੀ ਸੀਗੀ, ਕਿਉਂਕਿ ਤੁਸੀਂ ਮੇਰੀ ਆਪਦੀ, ਮੇਰਾ ਪਰਿਵਾਰ ਹੋ, ਮੇਰੀ ਫੈਮਿਲੀ ਹੋ। ਤੇ ਇਹ ਤੁਹਾਡਾ ਪਿਆਰ ਆ ਫਰੈਂਡ, ਆਪਣੀ YouTube ਦੀ ਪਹਿਲੀ ਕਮਾਈ ਹੈ ਜੀ।
ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰਾ ਦਿਆ ਕਰੋ। ਰਿਸ਼ਤੇਦਾਰਾਂ ਤੋਂ ਵੀ ਕਰਵਾਇਆ ਕਰੋ, ਬਲੌਗ ਵਧੀਆ ਹੁੰਦੇ ਆ ਆਪਣੇ। ਬਾਏ।